ਸਤਿ ਸ਼੍ਰੀ ਅਕਾਲ ਦੋਸਤੋ, Moose wala channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਪਿੰਡ ਧੌਲੇ ਤੋਂ, ਜ਼ਿਲ੍ਹਾ ਬਰਨਾਲਾ। ਤੇ ਅੱਜ ਤੁਹਾਨੂੰ ਟੌਪ ਦੀਆਂ ਮੱਝਾਂ ਦਿਖਾਉਣ ਲੱਗੇ ਹਾਂ। ਇੱਕ ਵਾਰੀ ਮੋਟੀ ਝਾਤ ਮਰਵਾ ਦਿੰਦੇ ਹਾਂ। ਚੰਗੇ ਕੱਦ ਕਾਠ ਦੀਆਂ, ਚੰਗੇ ਦੁੱਧ ਵਾਲੀਆਂ। ਪਿੰਡ ਧੌਲੇ ਤੋਂ ਸੋਲਾਂ ਜੂਨ ਦਿਨ ਸੋਮਵਾਰ ਦੋ ਹਜ਼ਾਰ ਪੱਚੀ ਦੀ ਵੀਡੀਓ ਹੈ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਲੈ ਵੀ ਦੋਸਤੋ, ਅੱਜ ਆਪਾਂ ਪਿੰਡ ਧੌਲੇ, ਜ਼ਿਲ੍ਹਾ ਬਰਨਾਲਾ, ਬਹਾਦਰ ਸਿੰਘ ਮਾਦੇ ਕੋਲੇ ਪਹੁੰਚੇ ਹਾਂ ਤੇ ਬਾਈ ਕੋਲੇ ਟੌਪ ਦੀਆਂ ਮੱਝਾਂ ਨੇ ਤੇ ਕੀ ਰੇਟ ਹੋਣਗੇ ਤੇ ਕਿੰਨੇ ਦੁੱਧ ਵਾਲੀਆਂ, ਕਰਾਉਣੇ ਆ ਬਾਈ ਨਾਲ ਗੱਲਬਾਤ।
ਹਟ।
ਤੇ ਬਾਈ ਕੋਲੇ ਦਸ ਤੋਂ ਪੰਦਰਾਂ ਨਗ ਚੌਵੀ ਘੰਟੇ ਹਾਜ਼ਰ ਹੀ ਹੁੰਦੇ ਆ, ਪਰ ਚੰਗੀ ਟੌਪ ਕੁਆਲਿਟੀ ਦੀਆਂ ਮੱਝਾਂ ਹੁੰਦੀਆਂ ਨੇ। ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜੀ?
ਸ੍ਰੀ ਅਕਾਲ ਬਾਈ ਜੀ। ਠੀਕ ਠਾਕ, ਵਧੀਆ ਬਾਈ ਤੁਸੀਂ?
ਕੰਮ ਕਾਰ ਠੀਕ ਹੈ ਜੀ?
ਵਧੀਆ ਜੀ, ਵਧੀਆ ਬਾਈ।
ਠੀਕ ਹੈ ਬਾਈ ਜੀ, ਆਪਣਾ ਇੱਕ ਮੋਬਾਈਲ ਨੰਬਰ ਬੋਲ ਦਈਏ ਪਹਿਲਾਂ, ਆਪਾਂ ਇੱਕ ਲੋਕੇਸ਼ਨ ਦੱਸ ਦਈਏ।
ਨੜਿਨਵੇਂ ਇੱਕ ਅਠਤਾਲੀ ਬਾਈ ਦਸ ਇੱਕ ਸਤਾਨਵੇਂ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ, ਦਾਣਾ ਮੰਡੀ ਖੁੱਡੀ ਪੱਤੀ ਆਪਣਾ ਗਵਾੜਾ ਜੀ।
ਹੂੰ ਠੀਕ ਹੈ, ਬਰਨਾਲਾ ਆਪਾਂ ਨੂੰ ਕਿੰਨਾ? ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਸੂਈ ਹੋਈ ਤੇ ਮਾਰੀ ਬਾਈ?
ਹਾਂ ਹਾਂ ਬਾਈ, ਆਪਣੇ ਕੋਲੇ ਬਾਈ ਦਸ ਤੋਂ ਪੰਦਰਾਂ ਜਾਨਵਰ ਹੁੰਦੇ ਆ ਜੀ, ਗਾਵਾਂ ਮੱਝਾਂ ਝੋਟੀਆਂ ਲਾ ਕੇ।
ਠੀਕ ਹੈ ਜੀ,
ਪਹਿਲਣ ਕੱਟੀ ਆ ਜੀ, ਕੱਲ ਦੀ ਸੂਈ ਆ ਜੀ ਇਹ।
ਠੀਕ ਹੈ ਜੀ, ਜਾਂ ਠੀਕ ਹੈ ਜੀ।
ਹਾਂ, ਤਾਜੀ ਸੂਈ ਹੋਈ ਆ ਜੀ ਕੱਲ ਦੀ।
ਹੂੰ ਮਗਰ ਕੀ ਕੱਟਾ?
ਮੈਂ ਫਿਰ ਕੱਟਾ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਵੈਸੇ ਅਸੀਂ ਵੱਧ ਘੱਟ ਹੀ ਦੇਖਦੇ ਆ ਜੀ।
ਪਹਿਲਣ ਕੱਟੀ ਦੋਸਤੋ। ਹੂੰ ਕੁੰਡੀ ਆ ਗਈ ਜਮਾ ਸਿੰਘਾਂ ਦੀ, ਕਾਲੇ ਪਿੰਡੇ ਦੀ, ਗੋਲ ਜੀ ਕੱਟੀ ਹੈ, ਚੌਕ ਦੇ ਦੰਦ ਚੱਕਦੀ ਆ ਦੋਸਤੋ।
ਦੰਦਾਂ 'ਚ ਆ ਬਾਈ ਜੀ, ਚੌਕ ਦੇ ਦੰਦ ਚੱਕਦੀ ਆ ਜੀ ਇਹ। ਹਾਂ,
ਤੇ ਬਈ ਰੇਟ ਕੀ, ਕਿੱਥੋਂ ਜੀ ਸਟਾਰਟ ਹੋ ਕੇ ਕਿੱਥੋਂ ਤੱਕ ਰਹਿਣਗੇ?
ਰੇਟ ਬਾਈ ਆਪਣੇ ਐ ਮੰਨ ਕੇ ਚੱਲੋ ਜੀ, ਇੱਕ ਲੱਖ ਵੀਹ ਹਜ਼ਾਰ ਤੋਂ ਸਟਾਰਟ ਕਰਕੇ ਇੱਕ ਲੱਖ ਪਚਾਸੀ ਹਜ਼ਾਰ ਤੱਕ ਮੈਂ ਦੇਵਾਂਗੇ ਜੀ ਆਪਾਂ।
ਲੈ ਵੀ ਦੋਸਤੋ, ਟੌਪ ਦੀਆਂ ਮੱਝਾਂ ਇੱਕ ਲੱਖ ਵੀਹ ਹਜ਼ਾਰ ਤੋਂ ਸਟਾਰਟ ਹੋ ਜਾਂਦੀਆਂ ਬਾਈ ਕੋਲੇ।
ਹੂੰ ਦਸ ਕਿਲੋ ਤੋਂ ਦੁੱਧ ਲੈ ਕੇ ਬਾਈ ਜੀ ਅਠਾਰਾਂ ਕਿਲੋ ਤੋਂ ਤੱਕ ਦੁੱਧ ਦੀ ਮੈਂ ਦੇਵਾਂਗੇ ਜੀ ਆਪਾਂ।
ਬਾਰਾਂ ਚੋਂ ਅਠਾਰਾਂ ਕਿਲੋ ਤੱਕ ਦੁੱਧ ਵਾਲੀਆਂ ਮੱਝਾਂ ਹੈਗੀਆਂ ਨੇ ਬਾਈ ਕੋਲੇ ਰੇਟ ਦੇ ਹਿਸਾਬ ਨਾਲ।
ਹਾਂਜੀ ਹਾਂ, ਪੰਜ ਚਾਰ ਮਹੀਆਂ ਸੂਈਆਂ ਨੇ ਜੀ ਤੇ ਪੰਜ ਛੇ ਮਹੀਆਂ ਗੱਭਣਾਂ ਨੇ ਜੀ।
ਤੇ ਹਾਂ ਠੀਕ ਹੈ ਜੀ। ਦੋ ਨੰਬਰ ਵਾਲੀ ਬਾਈ ਜੀ,
ਹਾਂ, ਇਹ ਤਾਜ਼ੀ ਸੂਈ ਹੈ ਬਾਈ ਇਹ ਵੀ ਜੀ, ਇਹ ਹਫ਼ਤੇ ਦੀ ਸੂਈ ਹੈ ਜੀ, ਹੁਣ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ ਇਹ ਥੱਲੇ।
ਇਹ ਵੀ ਤਾਜ਼ੀ ਸੂਈ, ਤੇਰਾਂ ਲੀਟਰ ਦੁੱਧ ਤਿਆਰ ਆ ਦੋਸਤੋ, ਹਫਤੇ ਦੀ ਸੂਈ ਆ।
ਹਾਂਜੀ ਹਾਂ,
ਤੇ ਸੂਆ ਬਾਈ ਜੀ?
ਸੂਆ ਦੂਜਾ ਬਾਈ ਜੀ ਇਹਦਾ।
ਠੀਕ ਹੈ। ਤੇ ਦੋਸਤੋ ਟਾਈਮ ਹੈਗਾ ਸਾਡਾ ਦੋ ਵਜੇ ਦਾ, ਉਸ ਹਿਸਾਬ ਨਾਲ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ ਪਸ਼ੂਆਂ ਦੀ, ਕੋਈ ਅੱਖਰ ਵਗੈਰਾ ਨਹੀਂ ਲੱਗੇ। ਤੇ ਹੂੰ
ਸਵੇਰੇ ਸੱਤ ਸਾਢੇ ਸੱਤ ਦੀ ਚੁਆਈ ਆ ਬਾਈ, ਇੰਨੇ ਮਾਲ ਚ ਇੱਕ ਮਤਲਬ ਲੋਟ ਹੀ ਮਸਾਂ ਆਉਂਦਾ ਜੀ।
ਹਾਂ, ਦੁਪਹਿਰਾ ਹੋ ਜਾਂਦਾ, ਉਹ ਪਤਾ ਲੱਗ ਹੀ ਜਾਂਦਾ ਪਸ਼ੂ ਇੱਕ ਲੱਗਿਆ ਵਾ, ਤੇ ਤਾਂ ਕਰਕੇ ਤੁਹਾਨੂੰ ਟਾਈਮ ਦੱਸਿਆ ਵੀ ਕਈ ਵਾਰੀ ਅਡਰ ਕੁਆਲਿਟੀ ਤੋਂ ਐਂ ਲੱਗ ਜਾਂਦਾ।
ਹਾਂਜੀ ਹਾਂ,
ਤੇ ਤਿੰਨ ਨੰਬਰ ਵਾਲੀ ਬਾਈ ਜੀ?
ਇਹ ਵੀ ਤਾਜ਼ੀ ਸੂਈ ਆ ਬਾਈ, ਇਹਦੇ ਥੱਲੇ ਹੁਣ ਬਾਰਾਂ ਤੋਂ ਤੇਰਾਂ ਕਿਲੋ ਬੌਲੀ ਸਟਾਰਟ ਆ ਜੀ, ਪੰਜਵਾਂ ਦਿਨ ਸੂਈ ਨੂੰ ਆ ਜੀ।
ਠੀਕ ਹੈ ਜੀ। ਤੇਰਾਂ ਲੀਟਰ ਬੋਲਾ ਤਿਆਰ ਤੇ ਪੰਜਵਾਂ ਦਿਨ, ਤੇ ਹਜੇ ਹੋਰ ਵੀ ਦੁੱਧ ਨੇ ਵਧਾਊਗੀ, ਫਿਰ ਤਾਂ ਜਾਊਗੀ ਚੌਦਾਂ ਚੌਦਾਂ ਤੇ ਹਨਾ।
ਬਾਈ ਪੰਦਰਾਂ ਕਿਲੋ ਦੁੱਧ ਦੇਣਾ ਜੀ ਮੈਂ ਇਹਨੇ।
ਹੂੰ ਦੋਸਤੋ ਚੌਦਾਂ ਪੰਦਰਾਂ ਤਾਂ ਆਰਾਮ ਨਾਲ ਹੀ ਦੇ ਦੂ। ਤੇ ਆ ਗਈ ਚਾਰ ਨੰਬਰ ਵਾਲੀ ਬਾਈ ਜੀ,
ਇਹ ਦੂਜਾ ਸੂਆ ਝੋਟੀ ਆ ਬਾਈ।
ਦੂਜਾ ਸੂਆ ਝੋਟੀ।
ਹਾਂਜੀ ਹਾਂ, ਇਹ ਕੱਲ ਤੜਕੇ ਦੀ ਸੂਈ ਆ ਬਾਈ ਜੀ, ਤੇ ਬੌਲੇ ਤੇ ਜਮਾ ਖਾਲੀ ਆ ਬਾਈ, ਜਮਾ ਐ ਭੋਰ ਭੋਰ ਨਿਚੋੜੀ ਹੋਈ ਆ ਜੀ।
ਤੇ ਇਹਨੂੰ ਕਿੰਨੇ ਦਿਨ ਹੋ ਗਏ ਬਾਈ ਜੀ? ਕੱਲ ਸਵੇਰੇ ਸੂਈ ਹੈ ਦੋਸਤੋ, ਜਮਾਂ ਖਾਲੀ। ਹੁਣ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਦੋ ਵਜੇ ਦਾ ਟਾਈਮ ਹੋ ਰਿਹਾ। ਬਾਕੀ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ ਝੋਟੀ ਨੂੰ।
ਹੂੰ ਹਾਂ,
ਤੇ ਇਹ ਕਿੰਨਾ ਦੁੱਧ ਪਾ ਦੂ ਜੀ?
ਇਹ ਦੁੱਧ ਪਾ ਦੂ ਬਾਈ ਪੰਦਰਾਂ ਕਿਲੋ ਦੀ ਝੋਟੀ।
ਠੀਕ ਹੈ ਦੋਸਤੋ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਚੌਦਾਂ ਤੋਂ ਅਠਾਰਾਂ ਦੇ ਵਿੱਚ ਵਿੱਚ ਬਾਈ ਕੋਲ ਟੋਪ ਦੀਆਂ ਮੱਝਾਂ ਹੁੰਦੀਆਂ ਨੇ। ਤੇ ਆਹ ਬਹੁਤ ਚੌੜੀ ਮੱਝ ਆ ਗਈ ਬਾਈ ਜੀ।
ਹਾਂ ਬਾਈ, ਇਹ ਐ ਮੰਨ ਕੇ ਚੱਲੋ ਬਾਈ ਕੱਲ ਦੀ ਸੂਈ ਆ ਜੀ, ਇਹ ਦਸ ਗਿਆਰਾਂ ਕਿਲੋ ਬੋਲੇ ਤੋਂ ਸਟਾਰਟ ਆ ਜੀ, ਅਠਾਰਾਂ ਕਿਲੋ ਦੁੱਧ ਦੇ ਦੇਣਾ ਜੀ ਝੋਟੀ ਨੇ, ਦੂਜਾ ਸੂਆ ਸੂਈ ਆ ਜੀ।
ਹੂੰ ਹੂੰ ਬਹੁਤ ਚੌੜੀ ਆ ਗਈ ਪਿੱਠ ਪੁੜੇ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ ਹਾਂ,
ਤੇ ਜਮਾ ਪਤਲੀ ਚਮੜੀ, ਪਿੰਡੇ ਦੀ ਚਮਕ ਦੇਖ ਸਕਦੇ ਹੋ।
ਹਾਥੀ ਦਾ ਬੱਚੇ ਆ ਬਾਈ।
ਹੂੰ ਬਾਕੀ ਬਾਈ ਦੀ ਸਫਾਈ ਦੇਖ ਕੇ ਤੁਹਾਨੂੰ ਪਤਾ ਲੱਗਦਾ ਬਾਈ ਕਿਹੋ ਜਿਹੇ ਪਸ਼ੂ ਦਾ ਤੇ ਕਿੰਨਾ ਕੁ ਮਾਲ ਦਾ ਸ਼ੌਕੀਨ ਆ। ਤੇ ਅੱਗੇ ਆ ਗਈ ਛੇ ਨੰਬਰ।
ਆ ਭਲੂਣ ਕੱਟੀ ਆ ਬਾਈ, ਇਹ ਗੱਬਣ ਆ ਜੀ, ਇਹ ਮੂੰਹੋਂ ਦੋ ਦੰਦ ਕੱਟੀ ਆ ਜੀ।
ਹਾਂਜੀ, ਠੀਕ ਹੈ ਜੀ। ਦੋ ਦੰਦ ਕੱਟੇ ਜਮਾ ਕੁੰਡੇ ਸਿੰਘ ਆ ਦੋਸਤੋ।
ਹਾਂਜੀ, ਐ ਮੰਨ ਕੇ ਚੱਲੋ ਜੀ ਹਜੇ ਇਹਦੀ ਸਤਾਈ ਅਠਾਈ ਮਹੀਨਿਆਂ ਦੀ ਉਮਰ ਆ ਜੀ ਹਜੇ ਸਾਰੀ ਕੱਟੀ ਦੀ।
ਤੇ ਠੀਕ ਹੈ ਜੀ।
ਹਾਂਜੀ ਹਾਂ
ਤੇ ਰੇਟ ਬਾਈ ਨੇ ਕਿਹਾ ਸੀ ਫੋਨ ਤੇ ਕਰ ਲਿਓ ਹਨਾ, ਉਸ ਹਿਸਾਬ ਨਾਲ ਤੁਹਾਨੂੰ ਤਾਂ ਕਰਕੇ ਪਸ਼ੂ।
ਹਾਂਜੀ ਹਾਂ, ਰੇਟ ਸਭ ਦੇ ਫੋਨ ਤੇ ਹੋਣਗੇ ਬਾਈ, ਇੱਕ ਲੱਖ ਵੀਹ ਹਜ਼ਾਰ ਤੋਂ ਸਟਾਰਟ ਹੋ ਗਏ, ਆਪਣੇ ਕੋਲ ਇੱਕ ਲੱਖ ਪਚਾਸੀ ਹਜ਼ਾਰ ਤੱਕ ਦੀ ਮੈਂ ਹੈ ਜੀ।
ਹੂੰ ਇੱਕ ਲੱਖ ਅੱਸੀ ਪਚਾਸੀ ਹਜ਼ਾਰ ਤੱਕ ਨੇ। ਤੇ ਦੁੱਧ ਵੀ ਤੁਹਾਨੂੰ ਦੱਸਤਾ ਵੀ ਚੌਦਾਂ ਤੋਂ ਅਠਾਰਾਂ ਦੇ ਅੰਡਰ ਬਾਹਰ ਰਹੂਗਾ।
ਹਾਂਜੀ ਹਾਂ ਹਾਂਜੀ ਹਾਂ, ਇਹ ਗੱਬਣਾ ਆ ਗਈਆਂ ਬਾਈ ਇੱਧਰ ਜੀ।
ਤੇ ਆਹ ਵੀ ਉਹ ਗੱਭਣਾ ਆ ਗਈਆਂ, ਛੇ ਪੰਜ ਮੱਝਾਂ ਆ ਗਈਆਂ ਗੱਭਣਾ, ਛੇ ਨੇ।
ਹਾਂਜੀ ਹਾਂ, ਛੇ ਮਈਆਂ ਗੱਬਣਾ ਨੇ ਜੀ, ਪੰਜ ਸੂਈਆਂ ਪਈਆਂ ਨੇ ਜੀ।
ਠੀਕ ਹੈ ਜੀ। ਇਹਦੇ ਵੀ ਸਿੰਗ ਵਗੈਰਾ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਤੀਜਾ ਸੂਆ ਜੀ,
ਬਾਕੀ ਸਾਡਾ ਕੋਈ ਵੀਡੀਓ ਦਾ ਸਪੈਸ਼ਲ ਨਹੀਂ ਸੀਗਾ, ਨਹੀਂ ਤਾਂ ਬੰਦਾ ਉਸ ਹਿਸਾਬ ਨਾਲ ਉਹਦਾ ਡੇਟ ਬਣਾ ਰਹੇ ਹਾਂ। ਤੇ ਥਣਾਂ ਦੇ ਕੁਆਲਿਟੀ ਤੋਂ ਬਾਕੀ ਪਸ਼ੂ ਦੇ ਬੋਡੀ ਸਟਰਕਚਰ ਤੋਂ ਤੁਸੀਂ ਚੈੱਕ ਕਰ ਲਓ ਵੀ ਕਿੰਨੇ ਕੁ ਦੁੱਧ ਵਾਲਾ ਪਸ਼ੂ ਆ।
ਆਹ ਦੂਜਾ ਸੂਆ ਝੋਟੀ ਆ ਬਾਈ।
ਹੂੰ ਇਹ ਸਾਨੂੰ ਵੱਡੀ ਮੱਝ।
ਇਹਨੇ ਮਾਲਕਾਂ ਦੀ ਦੱਸਣ ਦੀ ਰਿਪੋਰਟ ਹੈ ਜਿਹੜੀ ਜੀ, ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਪਿਆ ਜੀ, ਆਪਾਂ ਸੋਲਾਂ ਕਿਲੋ ਦੁੱਧ ਮੰਨ ਕੇ ਲਈ ਆ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਅਠਾਰਾਂ ਕਿੱਲੋ
ਆਪਣੇ ਖਾਸ ਮਿੱਤਰ ਤੋਂ ਮੈਂ ਲਈ ਆ ਜੀ, ਇਹ ਦੂਜਾ ਸੂਆ ਝੋਟੀ ਆ ਜੀ, ਹਜੇ ਕੱਚੀ ਆ ਜੀ, ਲੈਂਦੀ ਆ ਦਸ ਬਾਰਾਂ ਦਿਨ ਦੀ
ਚੈੱਕ ਕਰ ਸਕਦੇ ਹੋ ਦੋਸਤੋ। ਬਹੁਤ ਬਹੁਤ ਵੱਡੀ ਚੌੜੀ ਬਾਡੀ, ਇੱਕ ਤਰ੍ਹਾਂ ਦੀ ਹਾਥੀ ਨਾਲ ਦੀ ਮੱਝ ਕਹਿ ਸਕਦੇ ਹੋ ਕਿ ਸਿੰਗ ਸੁੰਗ ਜਮਾ ਐ ਗੋਲ ਕਰੀ ਖੜੀ ਹੈ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਆਪ ਹੀ ਮੂੰਹ ਕਰ ਲਿਆ ਕਰਮ ਵਾਲੀ ਨੇ। ਦੋਸਤੋ ਤੀਜਾ ਸੂਆ ਝੋਟੀ ਆ ਬਾਈ ਕਹਿੰਦਾ, ਤੇ ਇਹ ਵੀ ਜਮਾ ਚੌਰਸ ਪਈ ਹੈ, ਪਿੱਠ ਪੂੜਾ ਬਹੁਤ ਚੌੜਾ ਆ ਗਿਆ ਝੋਟੀ ਦਾ।
ਬਾਈ, ਪੰਜ ਚਾਰ ਦਿਨਾਂ ਦੀ ਨਰਮ ਆ ਜੀ, ਹਜੇ ਪੰਜ ਚਾਰ ਦਿਨ ਲੈਂਦੀ ਆ ਸੂਣ ਦੀ ਜੀ।
ਪੰਜ ਚਾਰ ਦਿਨ ਕੱਚੀ ਹੈ ਤੇ ਦੇਖ ਲਓ ਤੁਸੀਂ ਕਿੱਥੇ ਜਾਣਾ ਇਹਦਾ ਲੇਵਾ ਜਮਾ ਐ ਕਰਮ ਵਾਲੀ।
ਠੰਡੀਆਂ ਸੀਲ ਮਈਆਂ ਨਹੀਂ ਜੀ, ਲੱਤ ਸਾੜ ਵਾਲੀ ਨਹੀਂ ਹੈਗੀਆਂ, ਗਾਈਆਂ ਵਾਲਾ ਕੰਮ ਹੀ ਹੈ ਜੀ।
ਹਾਂ ਵੀਰੇ, ਉਹ ਤਾਂ ਪਤਾ ਲੱਗ ਹੀ ਜਾਂਦਾ ਪਸ਼ੂਆਂ ਦਾ। ਤੇ ਸਿੰਗ ਇਹ ਵੀ ਮੋੜੀ ਖੜੀ ਹੈ, ਤੇ ਇਹ ਵੀ ਬਹੁਤ ਲੰਮੀ ਲੰਜੀ ਆ ਗਈ ਝੋਟੀ, ਕਾਲੇ ਪਿੰਡੇ ਦੀ ਜਮਾ, ਤੇ ਚੌੜੀ ਬਹੁਤ ਐ ਜਮਾ ਚੌਰਸ ਪਈ ਹੈ ਪਿੱਛੋਂ ਡੱਬੀ ਵਰਗੀ। ਆ ਬਾਈ ਜੀ
ਇਹ ਬਾਈ ਦਸ ਬਾਰਾਂ ਦਿਨ ਦੀ ਨਰਮ ਆ ਜੀ ਹਾਲੇ।
ਇਹਦੇ ਬਾਰਾਂ ਕੁ ਦਿਨ ਰਹਿੰਦੇ ਦੋਸਤੋ।
ਹਾਂਜੀ ਹਾਂ, ਤੀਜਾ ਸੂਆ ਝੋਟੀ ਸੂੰਦੀ ਆ ਜੀ ਇਹ, ਬਾਜਨ ਵਜੂਦ ਬੱਟੇ ਵਰਗੀ ਪਈ, ਕੱਲਾ ਕੱਲਾ ਥਣ ਪਿਆ ਬਾਈ ਇਹਦਾ।
ਠੀਕ ਹੈ ਜੀ। ਇਹਦਾ ਵੀ ਬਾਜਰ ਬਜ਼ੁਰਗ ਬਹੁਤ ਆ ਗਿਆ। ਤੇ ਬਾਕੀ ਸਿੰਗਾਂ ਤੇ ਤੁਹਾਨੂੰ ਪੂਰੀ
ਪੰਦਰਾਂ ਸੋਲਾਂ ਕਿਲੋ ਬਾਈ ਦੁੱਧ ਕੱਢਿਆ ਪਿਆ ਜੀ ਝੋਟੀ ਦਾ ਇਹਦਾ, ਤੀਜੇ ਸੂੰਦੀ ਆ ਜੀ ਐਤਕੀ ਇਹ।
ਲਓ ਜੀ, ਥਣ ਲੇਵਾ ਦੇਖ ਲਓ ਜਮਾ ਬਰਾਬਰ ਬਰਾਬਰ ਦੇ ਇੰਚ ਦਾ ਵੀ ਨਹੀਂ ਫਰਕ, ਇਕੱਠੇ ਥਣ ਲੱਗੇ ਹੋਏ ਝੋਟੀ ਦੇ। ਤੀਜਾ ਸੂਆ। ਤੇ ਕਿੰਨੇ ਦਿਨ ਕਿਹਾ ਸੀ ਬਾਈ ਜੀ?
ਇਹ ਲੈ ਜੂ ਬਾਈ ਜੀ ਦਸ ਤੋਂ ਬਾਰਾਂ ਦਿਨ ਦੀ ਹਜੇ।
ਦਸ ਬਾਰਾਂ ਦਿਨਾਂ ਦੀ ਦੋਸਤੋ। ਕਿੰਨੇ ਸੂਏ ਹੋਊ ਬਾਈ ਇਹ?
ਇਹ ਤੀਜਾ ਸੂਆ ਬਾਈ,
ਤੀਜੇ ਸੂਏ ਆ ਦੋਸਤੋ। ਤੇ ਦੇਖ ਲਓ ਬੋਡੀ ਸਟਰਕਚਰ। ਤੇ ਲਾਸਟ ਵਾਲੀ ਆ ਗਈ।
ਇਹ ਤੀਜਾ ਸੂਆ ਬਾਈ। ਇਹ ਥੋੜੀ ਜਿਹੀ ਸਿੰਗਾਂ ਇਹ ਤਾਂ ਅਗਲੇ ਦੁਗੜੇ ਜੀ ਜੀ ਤੇਰਾਂ ਕਿਲੋ ਇਹਨੇ ਪਹਿਲਾਂ ਮੇਰੇ ਤੋਂ ਕੱਢਿਆ ਜੀ, ਦੂਜਾ ਸੂਆ ਸੂ ਰਹੀ ਹੈ ਜੀ।
ਹੂੰ ਇਹ ਤਾਂ
ਥਣ ਲੇਵਾ ਦੇਖੋ, ਹਜੇ ਕੱਚੀ ਹੈ ਜੀ, ਦਸ ਤੋਂ ਬਾਰਾਂ ਦਿਨ ਹੀ ਲੈ ਜਾਣਾ ਜੀ ਇਹਨੇ ਹਲੇ।
ਲੈ ਦੋਸਤੋ, ਬਹੁਤ ਵਧੀਆ ਢਿੱਲ ਢੁੱਲ ਤੇ ਬਾਕੀ ਪਿੱਠ ਪੁੜੇ ਦੇ ਹਿਸਾਬ ਨਾਲ ਹੀ ਤੁਹਾਨੂੰ ਪਤਾ ਲੱਗ ਜੂ, ਤੇਰਾਂ ਲੀਟਰ ਤਾਂ ਕੋਈ ਵੱਡੀ ਗੱਲ ਹੈ ਹੀ ਨਹੀਂ, ਬਹੁਤ ਟੋਪ ਦੀਆਂ ਮੱਝਾਂ ਗਈਆਂ।
ਹਾਂਜੀ ਹਾਂ ਹਾਂ ਪਤਲੇ ਪਿੰਡ ਦੇ ਕਾਗਜ਼ ਵਰਗਾ ਪਿੰਡਾ ਪਿਆ ਬਾਈ।
ਹੂੰ ਹੂੰ ਬਾਕੀ ਮੱਝਾਂ ਬਾਈ ਦੀਆਂ ਕਿਵੇਂ ਲੱਗੀਆਂ, ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਰੇਟ ਬਾਈ ਨੇ ਦੱਸ ਹੀ ਦਿੱਤਾ ਵੀ ਇੱਕ ਵੀਹ ਤੋਂ ਲੈ ਕੇ ਅੱਸੀ ਪਚਾਸੀ ਤੱਕ ਹੁੰਦੇ ਆ, ਤੇ ਦਸ ਤੋਂ ਬਾਰਾਂ ਪਸ਼ੂ ਤੇ ਪੰਜ ਚਾਰ ਵਿੱਚ ਗਾਵਾਂ, ਦਸ ਬਾਰਾਂ ਮੱਝਾਂ ਬਾਈ ਕੋਲੇ ਮਤਲਬ ਚੌਵੀ ਘੰਟੇ ਹੁੰਦੀਆਂ ਨੇ। ਬਾਈ ਦਾ ਕੰਮ ਹੈਗਾ ਵਪਾਰ ਦਾ, ਤੇ ਬਾਈ ਨਾਲ ਕਰ ਲਿਓ ਫੋਨ ਤੇ ਗੱਲ। ਤੇ ਦੁਬਾਰੇ ਦੱਸ ਦਈਏ ਬਾਈ, ਇੱਕ ਵਾਰੀ ਨੰਬਰ ਬੋਲ ਦਈਏ ਨਾ।
ਨੰਬਰ ਨੜਿੰਨਵੇਂ ਇੱਕ ਅਠਤਾਲੀ ਬਾਈ ਦਸ ਇੱਕ ਸਤਾਨਵੇਂ ਜੀ।
ਠੀਕ ਹੈ ਜੀ।